ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਵਿੱਚ ਸਵੇਰ ਦਾ ਕੀਰਤਨ ਹੈ ਜੋ ਉਹ ਸ਼ਰਵਣ ਕਰੋ ਅਤੇ ਇਤਿਹਾਸਿਕ ਸਥਾਨ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਦਰਸ਼ਨ ਦੀਦਾਰ ਕਰੋ। ਅੱਗੇ ਵੀਡੀਓ 'ਚ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰ ਕੱਢੀਆਂ ਬੁਰਿਆਈਆਂ, ਸਹਿ ਤੁਠੈ ਨਾਉ ਨਿਤ ਪਾਈਆਂ।
GPS signal lost.
ਗੁਰ ਸਿੱਖਾਂ ਮਨ ਹਰ ਪ੍ਰੀਤ ਹੈ, ਹਰ ਨਾਮ ਹਰ ਤੇਰੀ ਨਾਮ ਲਾਲੇ। ਕਰ ਸੇਵਹਿ ਪੂਰਾ ਸਤਿਗੁਰੂ, ਭੁਖ ਜਾਏ ਲਹਿ ਮੇਰੀ। ਗੁਰ ਸਿੱਖਾਂ ਕੀ ਭੁਖ ਸਭ ਗਈ, ਤਿਨ ਪਿਛੈ ਹੋ ਰਖਾਏ ਘਨੇਰੀ। ਜਨ ਨਾਨਕ ਹਰ ਗੁਣ ਬੀਜਿਆ, ਫਿਰ ਟੋਟ ਨ ਆਵੈ ਹਰ ਪੁਨ ਕੇਰੀ, ਹਰ ਪੁਨ ਕੇਰੀ। ਸ਼ਲੋਕ ਮਹੱਲਾ ਦੂਜਾ। ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕੈ ਬੋਲਿਆ, ਤਨ ਮਨ ਫਿੱਕਾ ਹੋਏ। ਫਿੱਕੋ ਫਿੱਕਾ ਸੱਟੀਐ, ਫਿੱਕੈ ਫਿੱਕੀ ਸੋਏ। ਫਿੱਕਾ ਦਰਗਹਿ ਸੱਟੀਐ, ਮੁਹ ਥੁੱਕਾਂ ਫਿੱਕੈ ਪਾਏ। ਫਿੱਕਾ ਮੂਰਖ ਆਖੀਐ, ਭਾਣਾ ਲਏ ਸਜਾਏ। ਮਹੱਲਾ ਪਹਿਲਾ। ਪਹਿਲਾ ਸੁੱਚਾ ਹੋਏ ਸੁੱਚੇ ਬੈਠਾ ਆਏ, ਸੁੱਚੇ ਅੱਗੇ ਰਖਿਅਨ ਕੋਇ ਨਾ ਭਿੱਟਿਆ ਜਾਏ। ਸੁੱਚਾ ਹੋਇ ਕੇ ਜੀਵਿਆ ਲੱਗਾ ਪੜਨ ਸ਼ਲੋਕ, ਕੁਰਸੀ ਜਾਇ ਸਟਿਆ ਕਿਸ ਲੱਗਾ ਜੋਗ। ਖਾਨ ਦੇਵਤਾ ਪਾਣੀ ਦੇਵਤਾ ਬੈਸੰਤਰ ਦੇਵਤਾ ਲੂਣ ਪੰਜਵਾਂ ਪਾਇਆ ਖਿਲ ਤਤਾ ਹੋਆ ਪਾਕ ਵਿੱਚ। ਪਾਪੀ ਸੁੱਤਨ ਗੱਡਿਆ ਥੁੱਕਾਂ ਪਈਆਂ ਤਿਤ, ਜਿਤ ਮੁਖ ਨਾਮ ਨਾ ਉਚਰੈ ਬਿਨ ਨਾਵੈ ਰਸ ਖਾਏ। ਨਾਨਕ ਏਵ ਜਾਣੀਐ ਤਿਸ ਮੁਖ ਥੁੱਕਾਂ ਪਾਏ। ਮਹੱਲਾ ਪਹਿਲਾ। ਭੰਡ ਜੰਮੀਐ ਭੰਡ ਨਿੰਮੀਐ ਭੰਡ ਮੰਗਣ ਵਿਆਹੋ। ਭੰਡੋ ਹੋਵੈ ਦੋਸਤੀ ਭੰਡੋ ਚੱਲੇ ਰਾਹੋ। ਭੰਡ ਮੂਆ ਭੰਡ ਭਾਲੀਐ ਭੰਡ ਹੋਏ ਬੰਦਾਨ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭੰਡੋ ਹੀ ਭੰਡ ਉਪਜੈ ਭੰਡੈ ਬਾਝ ਨ ਕੋਏ। ਨਾਨਕ ਭੰਡੈ ਬਾਹਰਾ ਏਕੋ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਐ ਭਾਗਾਂ ਰਤੀ ਚਾਰ। ਨਾਨਕ ਤੇ ਮੁਖ ਉਜਲੇ ਤਿਸ ਸੱਚੇ ਦਰਬਾਰ। ਪਉੜੀ। ਸਭ ਆਖੇ ਆਪਣਾ ਜਿਸ ਨਾਹੀ ਸੋ ਜਨ ਕੱਢੀਐ ਆਪੋ ਆਪਣਾ। ਆਪੇ ਹੀ ਲੇਖਾ ਸੰਜੀਐ ਚਲਣ ਨਾਹੀ ਅੰਤ ਜਗ। ਤਾਂ ਕਾ ਇਕ ਵਾਰ ਹੰਢੀਐ ਮੰਦਾ ਕਿਸ ਨ ਆਖੀਐ। ਪੜ ਅੱਖਰ ਇਹੋ ਬੁਝੀਐ, ਮੂਰਖੈ ਨਾਲ ਨ ਲਜੀਐ, ਨਾਨਕ ਜੀਐ ਨਾਲ ਨ ਲਜੀਐ। ਗੁਰ ਸਿੱਖਾਂ ਮਨ ਵਾਧਾਈਆਂ, ਜਨ ਮਰ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਗਲ ਤੋ ਨਾਵੈ ਹਰ ਨਾਮ ਕੀ, ਸੋ ਲਗੈ ਗੁਰ ਸਿੱਖਾਂ ਮਨ ਮਿੱਠਾ। ਹਰ ਦਰਗਹਿ ਗੁਰ ਸਿੱਖ ਨਾਈਐ, ਜਿਨਾ ਮੇਰਾ ਸਤਿਗੁਰ ਤੁਠਾ। ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਬੂਠਾ, ਹਰ ਮਨ ਬੂਠਾ। ਸ਼ਲੋਕ ਮਹੱਲਾ ਪਹਿਲਾ। ਨਾਨਕ ਫਿੱਕੈ ਬੋਲਿਐ, ਤਨ ਮਨ ਫਿੱਕਾ ਹੋਏ। ਫਿੱਕੋ ਫਿੱਕਾ ਸੱਟੀਐ, ਫਿੱਕੈ ਫਿੱਕੀ ਸੋਏ। ਫਿੱਕਾ ਦਰਗਹਿ ਸੱਟੀਐ, ਮੁਹ ਥੁੱਕਾਂ ਫਿੱਕੈ ਪਾਏ। ਫਿੱਕਾ ਮੂਰਖ ਆਖੀਐ, ਭਾਣਾ ਲਏ ਸਜਾਏ। ਮਹੱਲਾ ਪਹਿਲਾ। ਅੰਦਰੋਂ ਝੂਠੇ ਪੈਜ, ਬਾਹਰ ਦੁਨੀਆ ਅੰਦਰ ਫੈਲ। 68 ਤੀਰਥ ਜੇ ਨਾਵੈ, ਉਤਰੈ ਨਾਹੀ ਮੈਲ।